ਮਨ ਬੜਾ ਖੁਸ਼ ਹੋਇਆ ਜੀ ਜਦੋਂ ਪਿੰਡ ਭੁਮੱਦੀ ਵਿੱਚ ਅੰਤਰਰਾਸ਼ਟਰੀ ਅਥਲੀਟ ਸਰਦਾਰ ਸੁੱਚਾ ਸਿੰਘ ਜੀ ਅਰਜਨ ਅਵਾਰਡੀ ਨੂੰ, ਉਹਨਾਂ ਨੂੰ ਅਰਜਨ ਅਵਾਰਡ ਦੀ ਖੁਸ਼ੀ ਦੇ ਵਿੱਚ ਪਿੰਡ ਵਾਲਿਆਂ ਨੇ ਹੱਥਾਂ 'ਤੇ ਚੁੱਕ ਲਿਆ ਜੀ। ਮੇਰਾ ਤਾਂ ਮਨ, ਲੋਕਾਂ ਦਾ ਮਨ ਬੜਾ ਖੁਸ਼ ਹੋਇਆ ਜੀ, ਕਿਸੇ ਵੱਡੇ ਅਥਲੀਟ ਨੂੰ ਇੰਨਾ ਮਾਣ ਪਿੰਡ ਵਾਲਿਆਂ ਨੇ ਦਿੱਤਾ, ਬਹਿ ਜਾ ਬਹਿ ਜਾ ਕਰਾਤੀ। ਇਹ ਸੁੱਚਾ ਸਿੰਘ ਜੀ ਅਰਜਨ ਅਵਾਰਡੀ, ਇਹ ਉਸ ਸ਼ਖਸ ਦਾ ਨਾਂ ਜੀ, ਉਸ ਇਨਸਾਨ ਦਾ ਨਾਂ ਆ ਜਿਹਨੇ ਹੱਠ, ਸਿਰੜ, ਹਿੰਮਤ, ਹੌਸਲਾ ਨਹੀਂ ਛੱਡਿਆ ਜੀ। ਇਹ ਉਹ ਅਥਲੀਟ ਆ ਜਿਹਨੇ ਮਿਲਖਾ ਸਿੰਘ ਅਤੇ ਮੱਖਣ ਸਿੰਘ ਤੋਂ ਬਾਅਦ ਚਾਰ ਸੌ ਮੀਟਰ ਦੇ ਨਾਲ ਪੰਗਾ ਲਿਆ ਜੀ ਅਤੇ ਕਾਮਯਾਬ ਵੀ ਹੋਇਆ, ਕਿਉਂਕਿ ਚਾਰ ਸੌ ਮੀਟਰ ਦੁਨੀਆ ਦੀ ਸਭ ਤੋਂ ਔਖੀ ਰੇਸ ਮੰਨੀ ਜਾਂਦੀ ਆ। ਵੇਖਣ ਨੂੰ ਤਾਂ ਇਹ ਗਰਾਊਂਡ ਦਾ ਇੱਕ ਚੱਕਰ ਹੀ ਹੁੰਦਾ ਜੀ, ਪਰ ਇਸ ਚਾਰ ਸੌ ਮੀਟਰ ਦੇ ਇੱਕ ਗੇੜੇ 'ਚ ਸਭ ਕੁਛ ਦਾਅ 'ਤੇ ਲੱਗ ਜਾਂਦਾ ਜੀ। ਸਟੈਮਨਾ, ਸਪੀਡ, ਸਭ ਕੁਛ ਇਹਦੇ ਵਿੱਚ ਪਰਖਿਆ ਜਾਂਦਾ ਜੀ। ਇਹ ਪੰਜਾਬੀਆਂ ਨੂੰ ਬੜੀ ਰਾਸ ਆਈ ਹੈ ਜੀ। ਪੰਜਾਬੀ ਮੱਖਣ ਸਿੰਘ ਹੋਇਆ ਜੀ, ਮਿਲਖਾ ਸਿੰਘ ਹੋਇਆ, ਇਹ ਤੋਂ ਬਾਅਦ ਸੁੱਚਾ ਸਿੰਘ ਹੋਇਆ, ਇਹ ਤੋਂ ਬਾਅਦ ਪਰਮਜੀਤ ਸਿੰਘ ਹੋਇਆ ਜੀ। ਔਖੀ ਥਾਂ 'ਤੇ ਪੰਗਾ ਲੈ ਕੇ ਫਿਰ ਉਹ 'ਚ ਕਾਮਯਾਬ ਵੀ ਹੁੰਦੇ ਨੇ ਜੀ। ਪਰ ਹੁਣ ਕੁਛ ਪੰਜਾਬੀ ਇਸ ਨੂੰ ਅਥਲੈਟਿਕ ਵੱਲ ਘੱਟ ਰੁਚੀ ਰੱਖਦੇ ਨੇ ਜੀ। ਦੇਖੋ ਜੀ, ਕਿੰਨਾ ਸੋਹਣਾ ਮਾਣ ਕੀਤਾ ਪਿੰਡ ਵਾਸੀਆਂ ਨੇ ਜੀ। ਇੱਕ ਤਾਂ ਉਹਨਾਂ ਦੀ ਯਾਦ ਵਿੱਚ ਟੂਰਨਾਮੈਂਟ ਕਰਵਾਇਆ ਜੀ ਫੁੱਟਬਾਲ ਦਾ ਅਤੇ ਅਥਲੈਟਿਕ ਦਾ, ਅਤੇ ਦੂਜਾ ਉਹਨਾਂ ਨੂੰ ਗੱਡੀ 'ਚ ਉਤਰਦਿਆਂ ਜੀ ਗੱਡੀ 'ਚ ਬਿਠਾ ਲਿਆ। ਫਿਰ ਦੇਖੋ ਪਿੰਡ ਦਾ ਗੇੜਾ ਕੱਢਿਆ ਜੀ। ਥਾਂ ਥਾਂ ਪਿੰਡ ਵਾਸੀਆਂ ਨੇ ਹਾਰ ਪਾ ਕੇ ਮਾਣ ਮੱਤਾ ਉਹਨਾਂ ਨੂੰ ਪਿਆਰ ਦਿੱਤਾ ਜੀ। ਕਿੰਨਾ ਦਿਲ ਖੁਸ਼ ਹੋਇਆ ਹੋਊਗਾ ਜੀ, ਇਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਵੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸਭ ਤੋਂ ਵੱਡਾ ਮਾਣ ਉਹ ਹੁੰਦਾ ਜਦੋਂ ਉਹਦੇ ਪਿੰਡ ਦੇ ਨਗਰ ਨਿਵਾਸੀ ਉਹਦਾ ਮਾਣ ਸਨਮਾਨ ਕਰਨ ਜੀ। ਸੁੱਚਾ ਸਿੰਘ ਉਹ ਅਥਲੀਟ ਆ ਜੀ ਜਿਹਨੇ ਸਾਰੀ ਉਮਰ ਸੰਘਰਸ਼ ਕੀਤਾ। ਸੰਨ ਸੱਤਰ ਪਝੱਤਰ ਤੋਂ ਜੇਤੂ ਏਸ਼ੀਅਨ ਅਥਲੀਟ ਨੂੰ ਚੁਰੰਜਾ ਸਾਲ ਬਾਅਦ ਇਹ ਅਰਜਨ ਅਵਾਰਡ ਮਿਲਿਆ ਜੀ। ਲਗਾਤਾਰ ਹਰੇਕ ਸਾਲ ਇੰਡੀਆ ਸਰਕਾਰ ਨੂੰ ਚਿੱਠੀ ਪਾਉਂਦੇ ਸੀ, ਮੇਰਾ ਬਣਦਾ ਹੱਕ ਮੈਨੂੰ ਦਿੱਤਾ ਜਾਵੇ। ਆਖਰ ਵੀਹ ਸੌ ਪੱਚੀ 'ਚ ਉਹਨਾਂ ਦਾ ਇਹ ਸੁਪਨਾ ਪੂਰਾ ਹੋਇਆ ਜੀ। ਉਹਨਾਂ ਦਾ ਬਣਦਾ ਹੱਕ ਭਾਰਤ ਸਰਕਾਰ ਨੇ ਉਹਨਾਂ ਨੂੰ ਅਰਜਨ ਅਵਾਰਡ ਦੇ ਕੇ ਸਨਮਾਨਿਤ ਕੀਤਾ। ਕਹਿੰਦੇ ਨੇ ਰਾਸ਼ਟਰਪਤੀ ਦੀਆਂ ਭਵਨ ਦੀਆਂ ਦਸ ਕਦਮ ਤੁਰਨ ਲਈ ਪਤਾ ਨਹੀਂ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਜੀ। ਅਤੇ ਇਹ ਸੁੱਚਾ ਸਿੰਘ ਉਹ ਅਥਲੀਟ ਆ ਜਿਹਨੂੰ ਇਹ ਦਸ ਕਦਮ ਤੁਰਨ ਦੇ ਲਈ ਜੀ ਚੁਰੰਜਾ ਸਾਲ ਵੇਟ ਕਰਨੀ ਪਈ। ਪਿੰਡ ਵਾਲਿਆਂ ਨੇ ਹੱਥਾਂ 'ਤੇ ਚੁੱਕ ਲਿਆ ਜੀ। ਬੱਚੇ, ਬੁੱਢੇ, ਜਵਾਨ, ਔਰਤਾਂ ਸਭ ਨੇ ਵੱਧ ਚੜ੍ਹ ਕੇ ਮੂਹਰੇ ਹੋ ਕੇ ਸੁੱਚਾ ਸਿੰਘ ਅਥਲੀਟ ਦਾ ਮਾਣ ਕੀਤਾ ਜੀ। ਇਹ ਉਹ ਪਿੰਡ ਆ ਜੀ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਭਮੱਦੀ ਨੇੜੇ ਖੰਨਾ। ਦੋ ਪਿੰਡ ਨੇ ਜੀ ਭਮੱਦੀ ਚਕੋਹੀ ਦੇ ਨਾਂ 'ਤੇ ਮਸ਼ਹੂਰ ਨੇ। ਇੱਥੋਂ ਇਹਨਾਂ ਨੇ ਜਨਮ ਲੈ ਕੇ ਖੰਨੇ ਪੜ੍ਹ ਕੇ ਦੇਸ਼ ਕੌਮ ਦਾ ਜਜ਼ਬਾ ਲੈ ਕੇ ਫਿਰ ਫੌਜ ਦੇ ਵਿੱਚ ਭਰਤੀ ਹੋਈ ਪੈਂਹਠ ਦੀ ਲੜਾਈ ਵਿੱਚ। ਉੱਥੋਂ ਇਹਨਾਂ ਨੇ ਫਿਰ ਕਹਿੰਦੇ ਹੀਰੇ ਦੀ ਪਛਾਣ ਜੌਹਰੀ ਓ ਕਰ ਸਕਦਾ। ਇਹਨਾਂ ਨੂੰ ਫਿਰ ਜੌਹਰੀ ਮਿਲਦੇ ਗਏ, ਇਹਨਾਂ ਦੀ ਰਹਿਨੁਮਾਈ ਕਰਦੇ ਗਏ ਅਤੇ ਫਿਰ ਇਹ ਉਹਨਾਂ ਦੇ ਕਦਮਾਂ 'ਤੇ ਚੱਲਦੇ ਰਹੇ। ਅੱਜ ਇਹ ਸੁੱਚਾ ਸਿੰਘ ਜੀ ਨੇ ਜੀ। ਕਿਸੇ ਟਾਈਮ ਕਿਸੇ ਕੋਚ ਨੇ ਇਹਨਾਂ ਨੂੰ ਇਹਨਾਂ ਨੇ ਕਿਹਾ ਸੀ, ਸੁੱਚਾ ਸਿੰਘ ਨੇ ਕਿਤੇ ਟਰੈਕ ਸੂਟ ਪਾ ਲਿਆ। ਸੁੱਚਾ ਸਿੰਘ ਨੂੰ ਕੋਚ ਕਹਿੰਦਾ, ਸੁੱਚਾ ਸਿੰਘ ਤੂੰ ਟਰੈਕ ਸੂਟ ਕਿਵੇਂ ਪਾ ਲਿਆ? ਇਹ ਕਹਿੰਦੇ ਐਵੇਂ ਨਹੀਂ ਮਿਲਦਾ। ਉੱਥੋਂ ਹੀ ਹੱਠ ਪਾ ਲਿਆ ਸੁੱਚਾ ਸਿੰਘ ਨੇ, ਕਹਿੰਦਾ ਕੋਈ ਨਾ ਜੀ, ਇੱਕ ਦਿਨ ਫਿਰ ਮੈਂ ਵੀ ਇਹ ਟਰੈਕ ਸੂਟ ਪਾ ਕੇ ਦਿਖਾਊਂਗਾ। ਫਿਰ ਇਹਨਾਂ ਨੇ ਹੱਠ ਨੇ, ਸਿਰੜ ਨੇ, ਇਹਨਾਂ ਦੀ ਮਿਹਨਤ ਨੇ ਉਸ ਚੋਟੀ 'ਤੇ ਪਹੁੰਚਾਇਆ ਜਿੱਥੇ ਹਰੇਕ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਡੇਢ ਅਰਬ ਦੀ ਆਬਾਦੀ 'ਚ ਕੁਛ ਕੁ ਹਜ਼ਾਰਾਂ ਹੀ ਇਹੋ ਜਿਹੇ ਹੀਰੇ ਨੇ ਜਿਨ੍ਹਾਂ ਨੇ ਦੇਸ਼ ਕੌਮ ਦਾ ਮਾਣ ਵਧਾਇਆ ਜੀ। ਮੈਂ ਵੀ ਇਹਨਾਂ ਦੇ ਸਵਾਗਤ 'ਤੇ ਪਹੁੰਚਿਆ ਜੀ, ਗੱਲਬਾਤ ਕੀਤੀ, ਇਹਨਾਂ ਨੂੰ ਵਧਾਈ ਦਿੱਤੀ ਜੀ। ਬੜਾ ਮਾਣ ਦਿੱਤਾ ਜੀ ਇਹਨਾਂ ਨੇ, ਪਿੰਡ ਵਾਸੀਆਂ ਨੇ ਮਾਣ ਦਿੱਤਾ ਜੀ, ਉਹ ਭੁਲਾਇਆ ਨਹੀਂ ਜਾ ਸਕਦਾ ਜੀ।
ਆਹ ਸਾਡੀ ਰਸੋਈ ਦੇ ਉੱਤੇ ਇਹ ਹੁਣ ਪਤਾ ਕੀ ਕਰਦੀ ਆ, ਬਾਲਟੀ ਚੱਕ ਕੇ ਸੜੇ ਸਾਰੇ ਚੱਕ।
ਇਸ ਖੁਸ਼ੀ ਨੂੰ ਸ਼ਬਦਾਂ 'ਚ ਤਾਂ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਜੀ।
ਰਸੋਈ ਦੇ ਉੱਪਰ ਪਤਾ ਕੀ ਕਰਿਆ, ਸਾਰੇ ਅਸੀਂ ਬੈਠੇ।
ਇੱਕ ਖਿਡਾਰੀ ਦੀ ਅੰਤਰਾਤਮਾ ਹੀ ਇਹ ਦੱਸ ਸਕਦੀ ਆ ਵੀ ਉਹ ਅੰਦਰੋਂ ਕਿੰਨਾ ਖੁਸ਼ ਆ।
ਰੋਟੀ ਖਾਂਦਾ, ਅਸੀਂ ਬੈਠੇ, ਸਾਨੂੰ ਕਹਿੰਦੇ ਭੂਆ ਰੋਟੀ ਦੇ ਦੇ, ਮੰਮੀ ਨੇ ਕਹਿੰਦੀ ਰੋਟੀ ਦੇ ਦੇ, ਆਪ ਰੋਟੀ ਚੱਕ ਕੇ ਖਾ ਲਈ ਜੁੱਤੀ ਪਾਈ।
ਸੁੱਚਾ ਸਿੰਘ ਅੱਜ ਕੱਲ੍ਹ ਚਾਹੇ ਜਲੰਧਰ ਰਹਿੰਦੇ ਨੇ ਜੀ, ਪਰ ਪਿੰਡ ਦੀਆਂ ਅੱਜ ਗਲੀਆਂ 'ਚ ਘੁੰਮ ਕੇ ਇਹਨਾਂ ਨੂੰ ਆਪਣਾ ਬਚਪਨ ਵੀ ਯਾਦ ਹੋਇਆ ਹੋਊ ਕਿ ਕਿਸੇ ਟਾਈਮ ਮੈਂ ਵੀ ਇਹਨਾਂ ਗਲੀਆਂ ਵਿੱਚ ਖੇਡਦਾ ਹੁੰਦਾ ਸੀ। ਇੱਥੇ ਖੇਡ ਕੇ ਮੈਂ ਉਸ ਚੋਟੀ 'ਤੇ, ਉਸ ਬੁਲੰਦੀਆਂ 'ਤੇ ਪੁੱਜਿਆ ਜਿਨ੍ਹਾਂ ਦਾ ਅੱਜ ਪਿੰਡ ਵਾਸੀਆਂ ਨੇ ਮਾਣ ਸਤਿਕਾਰ ਦਿੱਤਾ। ਅਵਾਰਡ ਬਹੁਤ ਮਿਲੇ ਨੇ ਜੀ ਸੁੱਚਾ ਸਿੰਘ ਨੂੰ, ਥਾਂ ਥਾਂ ਸਨਮਾਨਿਤ ਕੀਤਾ, ਪਰ ਜੋ ਪਿੰਡ ਵਾਲਿਆਂ ਨੇ ਮਾਣ ਦਿੱਤਾ ਜੀ, ਉਹ ਸਾਰਿਆਂ ਨਾਲੋਂ ਵੱਡਾ ਮਾਣ ਆ ਜੀ। ਸੁੱਚਾ ਸਿੰਘ ਜੀ ਇੱਕ ਰੋਲ ਮਾਡਲ ਨੇ। ਬੱਚੇ ਵੀ ਸੋਚਦੇ ਨੇ ਵੀ ਇਹ ਕੌਣ ਨੇ ਜੀ, ਫਿਰ ਜਦੋਂ ਦੱਸਦੇ ਨੇ ਵੀ ਇਹਨਾਂ ਨੇ ਦੇਸ਼ 'ਤੇ ਐਡਾ ਵੱਡਾ ਮੈਡਲ ਹਾਸਲ।